देखो जड़ी ये इनु ਆਪਾ ਕੁਦਰਤ ਦੀ ਮਾਰ ਕਹ ਲਈਏ ਜਾਂ ਆਪਾਂ ਕਹ ਲਈਏ ਵੀ ਥੋੜਾ ਮੋਟਾ ਜਿਹੜਾ ਮਨੁੱਖੀ ਜਿਹੜਾ ਵਰਤਾਰਾ ਉਹਦੀ ਵੀ ਮਾਰ ਹੈ ਇਹ ਔਰ ਆਸ-ਪਾਸੇ ਆਪਣਾ ਜਦੋਂ ਤਾਂ ਪਾਣੀ ਮਈ ਜੂਨ ਦਾ ਥੋੜੇ ਤੋਂ ਉੱਪਰ ਵਾਲੇ ਕਹਿੰਦੇ ਵੀ ਪਾਣੀ ਸਾਡਾ ਜਿਹੜੇ ਸਭ ਤੋਂ نیچے ਵਾਲੇ ਉਹ ਕਹਿੰਦੇ ਪਾਣੀ ਸਾਡਾ ਤੇ ਹੁਣ ਜਦੋਂ ਰੱਬ ਨੇ ਪਾਣੀ ਦਿੱਤਾ ਤੇ ਹੁਣ ਕੋਈ ਉਹਦਾ ਪਾਣੀ ਵਾਸਤੇ ਜਿਹੜਾ ਉੱਪਰ ਵਾਲੇ ਸੰਭਾਲਦੇ ਆ ਨੀਚੇ ਵਾਲੇ ਲੈਣ ਨੂੰ ਯਾਰਾ ਤੁਹ ਮਾਰ ਜਿਹੜੀ ਪੰਜਾਬ ਨੂੰ ਪੈਂਦੀ ਆ ਔਰ ਤੁਹਾਡੇ ਖਾਸ ਕਰਕੇ ਜਿਹੜਾ ਸੁਲਤਾਨਪੁਰ ਲੋਧੀ ਆ ਜੋ ਉੱਪਰ ਭਲੱਥ ਹੈ ਇਹਨਾਂ ਦੋ ਏਰੀਆ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਿੱਕਤ ਸੀ ਤੋਂ ਸਾਡੇ ਸਾਰੇ ਮੰਤਰੀ ਮੇਰੇ ਸਾਰੇ ਸਹਿਯੋਗੀ ਵੀ ਪਿੰਡਾਂ ਦੇ ਵਿੱਚ ਸਾਰੇ ਜਿਹੜੇ ਆ ਗਏ ਲੋਕਾਂ ਦਾ ਰੈਸਕਿਊ ਰੀਲੀਫ ਆਪਣਾ ਆਪਣਾ ਮਹਿਕਮਾ ਦੇਖ ਰਿਹਾ ਤੇ ਮੈਂ ਜਿਹੜੀ ਸਿਹਤ ਸਹੂਲਤ ਹੈਗੀ ਉਹਨਾਂ ਦਾ ਜਾਇਜ਼ਾ ਲੈ ਕੇ ਕੱਲ ਮੈਂ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪਤਾਲ ਕਪੂਰਥਲੇ ਉੱਥੇ ਗਿਆ ਸੀ ਅੱਜ ਸਾਡਾ ਸਬਡਿਵੀਜ਼ਨ ਹਸਪਤਾਲ ਆ ਤੁਸੀਂ ਦੇਖ ਰਹੇ ਹੋ ਕਿ ਸਾਡੇ ਵਾਰਡ ਡਾਕਟਰ ਸਟਾਫ ਸਾਰਾ ਕੁਝ ਦੇ ਹਾਈ ਮਰਾਲ ਚਾ ਸੇਵਾ ਭਾਵ ਨਾਲ ਬਹੁਤ ਲੋਕਾਂ ਦੀ ਨਗਰਨਾ ਸੇਵਾ ਕਰਦੇ ਆ ਔਰ ਹੁਣ ਮੈਂ ਪਿੰਡਾਂ ਵਿੱਚ ਜਾਊਗਾ ਜਿੱਥੇ ਅਸੀਂ ਮਰ ਸਾਡੀ ਮੈਡੀਕਲ ਟੀਮਾਂ ਅਸੀਂ ਬੋਟ ਐਂਬੂਲੈਂਸ ਜਿਹੜੀ ਹੈਗੀ ਆ ਉਹਦੇ ਨਾਲ ਅਸੀਂ ਜਿਹੜਾ ਹੈਗੇ ਆ ਜਿਹੜੀਆਂ ਟਾਣੀਆਂ ਤੇ ਪਹੁੰਚ ਕੇ ਉੱਥੇ ਵੀ ਦਵਾਈ ਪਹਚਾ ਰਹੇ ਹਾਂ ਮਨਪੋਈ ਸਰ ਮੰਤਰੀ ਸਾਹਿਬ ਕੋਈ ਸ਼ੱਕ ਨਹੀਂ ਕਿ ਬਿਲਡਿੰਗ ਬਹੁਤ ਸੋਹਣੀ ਆ ਆਈਸੀਯੂ ਇੱਥੇ ਆ ਜਿਹੜੀ ਤਾਂ ਕੀ ਕੀ ਕਮੀ ਲੱਗੀ ਇੱਥੇ ਸਾਡੀ ਦੇਖੋ ਉਹਦੇ ਚ ਜਿਹੜੀ ਕਮੀ ਆ ਕੁਝ ਤਾਂ ਮੈਨੂੰ ਲੰਬੇ ਸਮੇਂ ਤੋਂ ਪਤਾ ਆ ਬਾਬਾ ਜੀ ਮੈਨੂੰ ਕਹਿੰਦੇ ਰਹਿੰਦੇ ਆ ਡਾਕਟਰ ਸਾਹਿਬ ਵੱਲੋਂ ਵੀ ਸੱਜਨ ਸਿੰਘ ਜੀ ਵੱਲੋਂ ਵੀ ਮਨਵਾਦੀ ਰਹਿੰਦੀ ਆ ਉਹ ਹੈਗਾ ਕਿ ਜਿਹੜੇ ਡਾਕਟਰ ਆ ਗਿਆ ਸੀ 1000 ਡਾਕਟਰ ਭਰਤੀ ਕਰ ਰਹੇ ਆ ਤੁਹਾਡੇ ਘੱਟੋ ਘੱਟ ਵੀ 7-8 ਡਾਕਟਰ ਹੋਰ ਆਣਗੇ ਜੀ ਉਹਦੇ ਨਾਲ ਪਹਿਲੀ ਤਾਂ ਰਿਕੁਆਇਰਮੈਂਟ ਉਹ ਆ ਦੂਜੀ ਸਟਾਫ ਨਰਸਸ ਦੀ ਆ ਆਬੀਅਸਲੀ 400 450 ਦੀ ਐਡਵਰਟਾਈਜ਼ਮੈਂਟ ਚੱਲੀ ਗਈ ਆ 5-550 ਦੀ ਤਿਆਰ ਆ ਉਹ ਵੀ ਹਜ਼ਾਰ ਦੇ ਕਰੀਬ ਨਰਸਾਂ ਆਣ ਗਿਆ 8-10 ਨਰਸਾਂ ਆਣ ਗਿਆ ਇਸ ਲਈ ਨਰਸਾਂ ਦੀ ਸ਼ਾਰਟੇਜ ਹੈ ਮੇਨ ਕ ਵੀ ਸਾਡੇ ਕੋਲੇ ਇੱਥੇ ਬਿਲਡਿੰਗ ਬਹੁਤ ਵਧੀਆ ਹੈ equipment ਬਹੁਤ ਵਧੀਆ ਸਟਾਫ ਸਾਡਾ ਮੋਟੀਵੇਟਿਡ ਹੈ ਡਾਕਟਰਸ ਦੀ ਔਰ ਨਰਸਸ ਦੀ ਕਮੀ ਹੈ ਉਹ ਅਸੀਂ ਪੂਰੀ ਕਰਨ ਜਾ ਰਹੇ ਹਾਂ ਡਾਕਟਰ ਤਾਂ ਸਤੰਬਰ ਚ ਆ ਜਾਣਗੇ ਜੀ ਨਰਸਾਂ ਵੀ ਸਾਡੀਆਂ ਨਵੰਬਰ ਦਸੰਬਰ ਚ ਨਰਸਸ ਵੀ ਆ ਜਾਣਗੀਆਂ ਉਹਦੇ ਨਾਲ ਫਿਰ ਸਾਡਾ 24 ਘੰਟੇ ਵਾਲਾ ICU ਚਲਾ ਸਕਾਂਗੇ ਅਸੀਂ ਔਰ ਲੋਕਾਂ ਦੀ ਜਿਹੜੀ ਹੈ ਬਾਕੀ ਹੋਰ ਬਿਹਤਰ ਸਰਜੀਸ ਦੇ ਸਕਾਂਗੇ ਹੋਰ ਜਿਹੜੇ ਸਪੈਸ਼ਲਿਸਟ ਵੀ ਅਸੀਂ ਆਗੇ ਆ ਰਿਕਰੂਟ ਕਰਨਾ ਸ਼ੁਰੂ ਕੀਤਾ ਹੈ ਪਹਿਲੇ 250 ਡਾਕਟਰ ਪੜ੍ਹ ਕੇ ਬੌਂਡ ਭਰੇ ਹੁੰਦੇ ਸੀਗੇ 2 ਸਾਲ ਦੇ ਚੱਲੇ ਜਾਂਦੇ ਸੀ ਨਾ ਪੈਸੇ ਦਿੰਦੇ ਸੀ ਨਾ ਸਰਵਿਸ ਕਰਦੇ ਸੀ ਪਹਿਲੀ ਵਾਰੀ ਜੀ ਅਸੀਂ ਪਾਰ ਸਰਕਾਰ ਨੇ ਕੀਤਾ ਕਿ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਅਪੁਆਇੰਟਮੈਂਟ ਡਾਕਟਰ ਦੇ ਦਿੱਤੇ ਉਹ 550 ਤੋਂ ਬਾਅਦ ਜਿਹੜੇ ਜੁਆਇਨ ਕਰ ਗਏ ਬਾਕੀ ਦੇ ਕੁਝ ਪੈਸੇ ਵੀ ਜਮ੍ਹਾਂ ਕਰਾ ਰਹੇ ਆ ਤੇ ਉਹਦੇ ਨਾਲ ਅਸੀਂ ਜਿਹੜਾ ਚਲੋ ਘਟੋ ਘਟ ਜਿਹੜਾ ਨਹੀਂ ਸੇਵਾ ਕਰਨਾ ਚਾਹੁੰਦਾ ਉਹ ਪੈਸੇ ਦੇ ਕੇ ਆਪਣੇ ਬੌਂਡ ਦੇ ਪੈਸੇ ਭਰੇਗਾ ਉਹਦੇ ਨਾਲ ਅਸੀਂ ਐਨ ਐਚ ਐਮ ਦੇ ਵਿੱਚੋਂ ਅਸੀਂ ਛੜੀਆ ਲੋਕਲ ਡਾਕਟਰ ਐਸ ਤੇ ਜਿਵੇਂ ਸਾਡੇ ਗੈਨੋਕਾਲੋਜਿਸਟ ਆ ਉਹਨੂੰ ਨੈਸ਼ਨਲ ਹੈਲਥ ਮਿਸ਼ਨ ਦੇ ਥਰੂ ਅਸੀਂ ਮੈਂ ਉਹਨਾਂ ਨੇ ਕਸੀ ਇਹ ਵੀ ਅਸੀਂ ਪਾਲਿਸੀ ਚੇਂਜ ਕਰ ਰਿਹਾ ਵੀ ਜਿਹੜਾ ਸਾਡਾ ਸਰਤਾਲਪੁਰ ਲੋਧੀ ਆ ਜਾਂ ਖਡੂਰ ਸਾਹਿਬ ਆ ਜਿਹੜੇ ਹਸਪਤਾਲ ਚ ਡਾਕਟਰ ਨਹੀਂ ਹੈ ਇਹਨਾਂ ਤਰ੍ਹਾਂ ਤਰ੍ਹਾਂ ਦੀ ਦਿੱਕਤ ਆ ਅਸੀਂ ਐਨਐਚਓ ਚ ਮਤਲਬ ਉਹਨਾਂ ਦੇ ਵਿੱਚੋਂ ਉੱਥੇ ਡਾਕਟਰ ਰੱਖਾਂਗੇ ਅਸੀਂ ਜੇ ਮਹਾਲੀਸਰ ਨੂੰ ਲੋਡ ਨਹੀਂ ਆ ਲੋਧਾਨਾ ਚ ਲੋਡ ਨਹੀਂ ਉੱਥੇ ਐਨਐਸਐਮ ਚ ਨਹੀਂ ਰੱਖਾਂਗੇ ਉਹ ਇਹ ਅਸੀਂ ਪਾਲਿਸੀ ਵੀ ਚੇਂਜ ਕਰ ਰਿਹਾ ਹੋਰ ਵੀ ਬਹੁਤ ਸਾਰੇ ਜਿਹੜੇ ਪੁਰਾਣੇ ਰਿਟਾਇਰਡ ਡਾਕਟਰ ਹੋਏ ਆ ਲੇਕਿਨ ਕੰਮ ਕਰਨਾ ਚਾਹੁੰਦੇ ਆ ਸਪੈਸ਼ਲਿਸਟ ਆ ਔਰ ਸਾਨੂੰ ਸਪੈਸ਼ਲਿਸਟ ਦੀ ਲੋੜ ਆ ਜਿੱਥੇ ਸਾਨੂੰ ਲੋੜ ਆ ਉੱਥੇ ਜਾ ਕੇ ਉਹ ਕਰ ਸਕਦੇ ਆ ਜੇ ਕੋਈ ਪਰ ਤੋਂ ਸੇਰੀਅਨ ਸੈਕਸ਼ਨ ਕਰਦੀ ਆ ਉਹਨੂੰ ਕਹਿੰਦਾ ਵੀ ਤੂੰ ਭਾਈ ਸੁल्तानਪੁਰ ਲੋਧੀ ਚ ਆ ਜਾ ਤਾਂ ਮਰਜ਼ੀ ਰੱਖ ਲੈਣੇ ਹਰ ਪਰੋਇ ਮੋਟਾਲੀ ਕੋਈ ਕੇਂਦਰ ਵੀ ਸਥਾਪਿਤ ਕੀਤਾ ਹੈ ਮੈਡੀਕਲ ਸੈਮੀਡੀਕਲ ਕੇਂਦਰ ਮਦਦ ਮੁਦਦ ਨਹੀਂ ਕਰਦੇ ਹੋ ਤਾਂ ਪਿੱਛੇ ਤੁਹਾਨੂੰ ਪਤਾ ਵੀ ਜਾ ਕੇ ਪਿੰਡਾਂ 'ਚ ਜੇ ਮੇਰੀ ਕੋਸ਼ਿਸ਼ ਚ ਐਸੀ ਦੂਜੀ ਕੋਸ਼ਿਸ਼ ਐ ਜਿਹੜੇ ਐਸੀ ਤਾਂ ਰੋਕਾਂ ਦੀ ਸੇਵਾ ਕਰਦੇ ਆ ਉਹ ਉੱਥੇ ਜਾ ਕੇ ਜੋ ਅੱਜ ਤੱਕ ਨਹੀਂ ਹੋਇਆ ਤੁਸੀਂ ਪੱਤਰਕਾਰ ਹੋ ਕਾਫੀ ਤੁਹਾਡੇ ਤੋਂ ਅਕਾਲੀ ਗਵਰਨਮੈਂਟ ਵਾਲੇ ਵੀ ਪੱਤਰਕਾਰ ਰਹੇ ਹੋਣਗੇ ਕਾਂਗਰਸ ਵਾਲੇ ਵੀ ਸਾਡੀ ਸਰਕਾਰ 'ਚ ਵੀ ਆ ਤੁਸੀਂ ਪੱਤਰਕਾਰੀ ਕਰਦੇ ਆ ਤੇ ਮੈਨੂੰ ਦੱਸੋ ਇਹ ਪਹਿਲਾਂ ਕਦੇ ਹੋਇਆ ਅਜੇ ਤੱਕ ਕਦੇ ਕੋਈ ਪੋਲਿਟਿਕਲ ਪਾਰਟੀ ਜਾ ਕੇ ਪਿੰਡਾਂ 'ਚ ਇਸ ਗਿਮੇ ਦੱਸ ਰਹੀ ਹੋਵੇ ਮੈਡੀਕਲ ਕੈਂਪ کہہ ਰਿਹਾ ਕੋਈ ਮੈਡੀਕਲ ਕੈਂਪ ਜਿਹੜਾ ਦੇਖੋ ਮੈਡੀਕਲ ਕੈਂਪ ਜਿਹੜਾ ਹੈਗਾ ਅਸੀਂ ਪੂਰਾ ਬੰਦੋਬਸਤ ਕੀਤਾ ਹੋਇਆ ਹੈ ਨਾ ਤਾਂ ਲੋੜ ਹੈ ਜੀ ਕੋਈ ਅਸੀਂ ਆਈਐਮਏ ਨਾਲ ਵੀ ਕੋਆਰਡੀਨੇਟ ਕਰ ਰਹੇ ਹਾਂ ਉਹ ਵੀ ਸਾਨੂੰ ਐਂਬੂਲੈਂਸਾਂ ਦੇ ਰਹੇ ਆ ਅਸੀਂ ਕੈਮਸ ਸੋਸੀ ਨਾਲ ਵੀ ਕਰ ਰਹੇ ਆ ਜਿਹੜੇ ਜਿਹੜੇ ਤੁਹਾਡੇ ਦੂਜੇ ਬੰਦੇ ਆ ਉਹ ਤਾਂ ਗੱਲਾਂ ਕਰਦੇ ਆ ਜੋ ਤਾਂ ਐਕਸ ਤੇ ਮੰਨ ਲਓ ਟਵੀਟ ਕਰਦੇ ਆ ਫੇਸਬੁੱਕ ਤੇ ਪਾਉਂਦੇ ਆ ਧਰਨੇ ਲਾਉਂਦੇ ਆ ਇਹੋ ਜਿਹਾ ਕੰਮ ਕਰਦੇ ਆ ਸੇਵਾ ਭਾਵਨਾ ਕੰਮ ਨਹੀਂ ਕਰਦੇ ਹੋ ਮੰਤਰੀ ਸਾਹਿਬ ਬਾਬੇ ਨਾਨਕ ਦੀ ਨਗਰੀ ਆ ਕਿ ਇਸ ਹਸਪੀਟਲ ਨੂੰ 100 ਬੈਡ ਦਾ ਅਪਗ੍ਰੇਡ ਤੁਸੀਂ ਕਰ ਸਕਦੇ ਆ ਕਿਉਂਕਿ ਤੁਹਾਡੇ ਹੱਥ ਵਿੱਚ ਦੇਖੋ ਜਿਹੜਾ ਤੁਹਾਡਾ ਪਹਿਲਾ ਕੁਐਸਚਨ ਸੀਗਾ ਉਹਦੇ ਵਿੱਚ ਇਹਦਾ ਜਵਾਬ ਹੈ ਜੀ ਪਹਿਲਾਂ ਤਾਂ ਜਿਹੜੇ 50 ਬੈਡ ਆ ਨਾ ਇਹਨਾਂ ਨੂੰ ਭਰੀਏ ਇੱਥੇ ਡਾਕਟਰ ਲਾਈਏ ਨਰਸਿਸ ਲਾਈਏ ਇਹਨੂੰ ਆਪਾਂ ਇਹਦੇ 'ਚ ਨਾ ਤੁਹਾਡਾ ਜਿੰਦਾ ਵੱਡਾ ਹਸਪਤਾਲ ਉਹ ਜਿਹੜਾ ਕੰਮ ਹੁੰਦਾ ਨਾ ਜੋ ਉਹ ਆਪਣੇ ਆਪ ਹੀ ਸਾਰਾ ਅੱਗੇ ਕ੍ਰੀਏਟ ਕਰ ਜਾਣਾ ਬੈਡ ਲੱਗੀ ਜਾਣਾ ਤੇ ਵਿਚ ਵਿੱਚ ਸਾਡੇ ਪਹਿਲਾਂ ਅਸੀਂ ਡਾਕਟਰ ਲਾਈਏ ਨਰਸਸ ਲਾਈਏ ਜਿਵੇਂ ਜਿਵੇਂ ਮਰੀਜ਼ ਆਣਗੇ ਤੁਸੀਂ 100 ਦਾ ਕੀ ਹੋ ਸਕਦਾ 150 ਦਾ ਹੋ ਜੀ ਮੰਤਰੀ ਤੇ ਬਿਲਡਿੰਗ ਪਈ ਪਈ ਹੈ ਜੱਬੋ ਵਾਲਾ ਤੇ ਮੈਡੀਕਲ ਕਾਲਜ ਦੀ ਮੰਗ ਉੱਠ ਰਹੀ ਹੈ ਕਿ ਸੁਲਤਾਨਪੁਰ ਲੋਧੀ ਮੈਡੀਕਲ ਕਾਲਜ ਲਿਆਂਦਾ ਜਾਵੇ ਮੈਡੀਕਲ ਕਾਲਜ ਦਾ ਕਨਸੈਪਟ ਤੁਸੀਂ ਸਮਝੋ ਪਹਿਲਾਂ ਤੁਹਾਡੇ ਕਬੂਰਥਲੇ ਚ ਬਣਨਾ ਜਿਹੋ ਦੇ ਚ ਨਾ ਜੀ ਅਸੀਂ ਜੜਾ ਹੈਗਾ ਔਰ ਉਹਦੇ ਚ ਜੜਾ ਫੀਲਡ ਡੀ ਦੇ ਥਰੂ ਸਾਡਾ ਟ੍ਰੈਂਡਰ ਫੇਲ ਹੋ ਗਿਆ ਸੀ ਹੁਣ ਅਸੀਂ 트੍ਰਾਂਜੈਕਸ਼ਨ ਐਡਵਾਈਜ਼ਰ ਉਹ ਇਸ ਸਾਲ ਦੇ ਵਿੱਚ ਪਹਿਲਾਂ ਉਹਦੀ ਕੰਸਟਰਕਸ਼ਨ ਸ਼ੁਰੂ ਕਰਨੀ ਆ ਮੈਡੀਕਲ ਕਾਲਜ ਦਾ ਜਿਹੜਾ ਕਨਸੈਪਟ ਹੈ ਨਾ ਜੀ ਉਹ ਆਪਾਂ ਡਿਸਟ੍ਰਿਕਟ ਲੈਵਲ ਤੇ ਜਿਹੜਾ ਡਿਸਟ੍ਰਿਕਟ ਹਸਪੀਟਲ ਹੈ ਉੱਥੇ ਉਹਦੇ ਵਿੱਚ ਸਾਰੀਆਂ ਸਰਵਿਸਿਜ਼ ਆ ਹੁਣ ਵੀ ਜਿੰਨੇ ਮੈਂ ਸਟਾਫ ਭਰਤੀ ਕਰ ਰਿਹਾ ਮੈਨੂੰ ਇਹ ਆ ਗਿਆ ਵੀ ਸਾਰੀਆਂ ਸਰਵਿਸਿਜ਼ ਜ਼ਿਲ੍ਹਾ ਹਸਪਤਾਲ ਦੇ ਵਿੱਚ ਅਸੀਂ 24 ਘੰਟੇ ਦੇਣੀ ਆ ਹੈਗੀਆਂ ਉਸ ਤੋਂ ਬਾਅਦ ਜਿਹੜੇ ਸਬ-ਰਿਜਨ ਹਸਪਤਾਲ ਆ ਉਹਨਾਂ ਦੇ ਵਿੱਚ ਦੇਣੀ ਆ ਹੈਗੀਆਂ ਇਹਦੇ ਵਿੱਚ ਤੁਹਾਡੇ ਜਿਹੜਾ ਜਿਹੜਾ ਕਰਨ ਵਾਲਾ ਕੰਮ ਹੈ ਜੋ ਹੈਗਾ ਵੀ ਇੱਥੇ ਡਾਕਟਰ ਹੋਣ ਨਰਸਾ ਹੋਣ 24 ਘੰਟੇ ਹਸਪਤਾਲ ਚੱਲੇ ਨਾਲ ਐਂਬੂਲੈਂਸ ਹੋਵੇ 50 ਪੇ ਹੋ ਜਾ ਪਰ ਜੈਸੀ ਇੱਥੇ ਨਹੀਂ ਹੋ ਸਕਦਾ ਤੁਹਾਨੂੰ ਡਿਸਟ੍ਰਿਕਟ ਹਸਪਤਾਲ ਚ ਜਾਓ ਉੱਥੇ ਇੱਥੋਂ ਜਿਹੜਾ ਸਰਕਾਰੀ ਤੌਰ ਤੇ ਨੂੰ ਸ਼ਿਫਟ ਕੀਤਾ ਜਾਵੇ ਇਸ ਤੋਂ ਸવાય ਅਸੀਂ ਜਿਹੜਾ ਤੁਹਾਡਾ ਹਾਰਟ ਅਟੈਕ ਦੇ ਪੇਸ਼ੈਂਟਸ ਹੈ ਔਰ ਬ੍ਰੇਨ ਸਟ੍ਰੋਕ ਦੇ ਪੇਸ਼ੈਂਟਸ ਹੈ ਇਹੋ ਜਿਹਾ ਐਮਰਜੈਂਸੀ ਦਾ ਇਲਾਜ ਵੀ ਅਸੀਂ ਸੁਲਤਾਨਪੁਰ ਲੋਧੀ ਖਡੂਰ ਸਾਹਿਬ ਚੋਇਆ ਕਰੂਗਾ ਜੀ ਬਹੁਤ ਜਗ੍ਹਾ ਤੇ ਹੋਣ ਲੱਗ ਗਿਆ ਸਨੇਕ ਬਾਈਟ ਹੋ ਗਈ ਜਿੰਨੀ ਐਮਰਜੈਂਸੀ ਦਾ ਸਾਰੀ ਇੱਥੇ ਸਭ ਆਇਆ ਇੱਥੇ ਵੀ ਲਾਇਆ ਪੇਸ਼ੈਂਟ ਹਾਂ ਇਹਨਾਂ ਨੇ ਇਹਨਾਂ ਨੇ ਇੱਥੇ ਵੀ ਸ਼ੁਰੂ ਹੋ ਗਿਆ ਜੀ ਜਿਹੜਾ ਹਾਰਟ ਅਟੈਕ ਹੋਇਆ ਬੰਦੇ ਨੂੰ ਇੰਜੈਕਸ਼ਨ ਲਗਾ ਕੇ ਉਹ ਉਸ ਜੀ ਨੀਰੈਸਟ ਹੁਣ ਵੀ ਅਸੀਂ ਮੈਚ ਕੀਤਾ ਹੋਇਆ ਤੁਹਾਡਾ ਜਿਵੇਂ ਅਮਰਸਰ ਸਾਹਿਬ ਦੇ ਨਾਲ ਜੀ ਪੇਸ਼ੈਂਟ ਦੇ ਟੀਕਾ ਲਾਓ ਅਮਰਸਰ ਭੇਜ ਦਿਓ ਕਿੰਨੀ ਦੂਰ ਹੈ ਤੁਹਾਨੂੰ ਕੋਈ ਗੱਲ ਨਹੀਂ ਅਜ ਬੰਦਾ ਜਾ ਕੇ ਉੱਥੇ ਸਟੈਂਟ ਪਾ ਕੇ ਮੁੜ ਕੇ ਆ ਗਿਆ ਇੱਥੇ ਤਾਂ ਪੀਡੀਸੀ ਹੋ ਗਈ ਇਸ ਸਟੇਬਲ ਆ ਕੇ ਹਾਂ ਉੱਥੋਂ ਕਰਾ ਕੇ ਦੇਖੋ ਤੁਸੀਂ ਐਕਨਵੋਟ ਐਂਬੂਲੈਂਸ ਦੀ ਗੱਲ ਕੀਤੀ ਪਹਿਲਾਂ ਕਦੇ ਇਦਾਂ ਹੋਈ ਨਹੀਂ ਕਿ ਐਕਨਵੋਟ ਐਂਬੂਲੈਂਸ ਹੋਵੇ ਪਰ ਅੱਜ ਤਾਂ ਤੱਕ ਸੁਲਤਾਨ ਕੋਲ ਦੇ ਦੀ ਤੇ ਐਕਨਵੋਟ ਐਂਬੂਲੈਂਸ ਮਾਈ ਜਾਉਣੀ ਇਹ ਅੱਜ ਮੈਂ ਉਹਦਾ ਟ੍ਰਾਇਲ ਮੈਨ ਹਾਂ ਜੀ ਬਾਤ